ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੁਰਜੰਟ ਸਿੰਘ, ਸਰਪੰਚ ਪਿੰਡ ਕੋਹਾਲੀ। ਜਿਹੜੀ ਸਰਦਾਰ ਭਗਵੰਤ ਸਿੰਘ ਮਾਨ ਨੇ ਨਸ਼ਾ ਬੰਦ ਕਰਨ ਵਾਲੀ ਮੁਹਿੰਮ ਚਲਾਈ ਸੀ, ਉਹਦੇ ਤਹਿਤ ਅਸੀਂ ਆਪਣੇ ਪਿੰਡ ਦੇ ਵਿੱਚ ਨਸ਼ਾ ਬੰਦ ਕਰਾਉਣ ਲਈ ਨੌਜਵਾਨਾਂ ਨੂੰ ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਨੂੰ ਅਪੀਲ ਕੀਤੀ। ਪਰ ਉਹਦੇ ਤਹਿਤ ਸਾਡੇ ਨਾਲ ਰੰਜਿਸ਼ ਰੱਖਦੇ ਹੋਏ ਕੁਝ ਬੰਦਿਆਂ ਨੇ ਸਾਡੇ ਤੇ ਹਮਲੇ ਕੀਤੇ, ਸਾਡੇ ਨਾਲ ਗਾਲੀ ਗਲੋਚ ਕੀਤਾ। ਮੇਰੇ ਨਾਲ ਜਿਹੜੇ ਮੇਰੇ ਸਾਥੀ ਹੁੰਦੇ ਆ ਦੋ ਚਾਰ, ਉਹਨਾਂ ਤੇ ਮਤਲਬ ਹਮਲੇ ਕੀਤੇ, ਉਹਨਾਂ ਨਾਲ ਗਾਲੀ ਗਲੋਚ ਕੀਤਾ। ਉਹਦੇ ਤਹਿਤ ਵੀ ਇਹ ਜੇ ਸਰਪੰਚ ਸਾਨੂੰ ਨਸ਼ੇ ਵੇਚਣ ਤੋਂ ਰੋਕਦਾ ਵਾ ਤੇ ਆਪਾਂ ਸਰਪੰਚ ਨੂੰ ਮਤਲਬ ਸੁਧਾਰਾਂਗੇ ਕਿ ਆਪਾਂ ਨੂੰ ਸਰਪੰਚ ਨੂੰ ਮੂਧਰੇ ਮੂੰਹ ਪਾਵਾਂਗੇ ਵੀ ਇੱਥੇ ਆਪਾਂ ਪਰਚਾ ਕਰਵਾਵਾਂਗੇ। ਝੂਠੇ ਨਜਾਇਜ਼ ਮੇਰੇ ਤੇ ਛੱਬੀਆਂ ਬਣਾ ਕੇ ਪਰਚੇ ਕਰਵਾਏ ਜਾ ਰਹੇ ਆ। ਇਹ ਚਾਹੁੰਦੇ ਆ ਕਿ ਮਤਲਬ ਆਪਾਂ ਇੱਥੇ ਪਰਚਾ ਕਰਵਾ ਕੇ ਸ਼ਰੇਆਮ ਜਿਹੜਾ ਵਾ ਪਿੰਡ ਦੇ ਵਿੱਚ ਨਸ਼ਾ ਵੇਚੀਏ। ਪਰ ਆਪਾਂ ਅਪੀਲ ਕਰਦੇ ਆ ਪ੍ਰਸ਼ਾਸਨ ਨੂੰ ਜੀ, ਇਹ ਬੜੇ ਚਿਰ ਤੋਂ ਕਾਰੋਬਾਰ ਕਰਦੇ ਆ ਨਸ਼ੇ ਵੇਚਣ ਦਾ। ਪਹਿਲਾਂ ਇਹ ਨਸ਼ੇ ਵੇਚਦੇ ਸੀ, ਜਦੋਂ ਦੀ ਮਤਲਬ ਆਪਾਂ ਸੱਤਾ ਦੇ ਵਿੱਚ ਆਏ ਆ, ਮੈਂ ਸਰਪੰਚ ਬਣਿਆ, ਮੈਂ ਇਹਨਾਂ ਨੂੰ ਆਉਂਦਿਆਂ ਅਪੀਲ ਕੀਤੀ ਆ ਕਿ ਤੁਸੀਂ ਨਸ਼ਾ ਵੇਚਣਾ ਬੰਦ ਕਰ ਦਿਓ, ਮੈਂ ਪਿੰਡ ਦੇ ਵਿੱਚ ਨਸ਼ਾ ਨਹੀਂ ਵੇਚਣ ਦਊਂਗਾ। ਪਰ ਇਹਨਾਂ ਨੇ ਉਹਨੂੰ ਰੰਜਿਸ਼ ਨੂੰ ਰੱਖਦਿਆਂ ਆ ਕਈ ਵਾਰ ਸਾਡੇ ਨਾਲ ਗਾਲੀ ਗਲੋਚ ਕੀਤਾ, ਕਈ ਵਾਰ ਸਾਡੇ ਤੇ ਹਮਲੇ ਕੀਤੇ। ਪਰ ਕੱਲ ਇਹਨਾਂ ਨੇ ਸਾਨੂੰ ਰਣਜੀਤ ਐਵੀਨਿਊ, ਆਪਾਂ ਸਾਡਾ ਇੱਕ ਸਾਥੀ ਬਿਮਾਰ ਸੀ, ਉਹਦਾ ਮਤਲਬ ਆਪਰੇਟ ਹੋਇਆ ਸੀ, ਆਪਾਂ ਉਹਦਾ ਪਤਾ ਲੈਣ ਗਏ। ਉਹ ਤੋਂ ਬਾਅਦ ਅਸੀਂ ਰਣਜੀਤ ਐਵੀਨਿਊ ਪ੍ਰਸ਼ਾਦਾ ਛਕਣ ਡੇ ਹਾਂ। ਪ੍ਰਸ਼ਾਦਾ ਛਕਦਿਆਂ ਇਹਨਾਂ ਵੇਖਿਆ ਕਿ ਸਰਪੰਚ ਹੁਣੀ ਮੇਰੇ ਸਾਥੀ ਨਾਲ ਖਲੋਤੇ ਨੇ। ਇਹ ਉਸੇ ਵੇਲੇ ਗੱਡੀ ਤੋਂ ਉਤਰੇ, ਸਾਡੇ ਨਾਲ ਗਾਲੀ ਗਲੋਚ ਕਰਨ ਲੱਗ ਗਏ। ਕਹਿੰਦੇ ਕਿ ਤੂੰ ਵੱਡਾ ਨਸ਼ੇ ਬੰਦ ਕਰਾਊ ਆਇਆ ਵਾ, ਅਸੀਂ ਨਸ਼ੇ ਵੇਚਾਂਗੇ, ਜਿੱਥੇ ਤੇਰਾ ਜ਼ੋਰ ਲੱਗਦਾ ਤੂੰ ਲਾ ਲਾ। ਉਹਦੇ ਤਹਿਤ ਸਾਡੇ ਨਾਲ ਧਫਾ ਮੁੱਕੀ ਹੋ ਗਏ। ਉੱਥੇ ਮੌਕੇ ਤੇ ਰਣਜੀਤ ਐਵੀਨਿਊ ਦੇ SHO ਸਾਹਿਬ ਆਏ, ਇਹ ਆਪਦੀ ਗੱਡੀ 'ਚ ਬਹਿ ਕੇ ਸਵਾਰ ਹੋ ਕੇ ਗੱਡੀ ਭਜਾ ਕੇ ਚਲੇ ਗਏ। ਉਸ ਤੋਂ ਬਾਅਦ ਅਸੀਂ SHO ਸਾਹਿਬ ਨੂੰ ਅਪੀਲ ਕੀਤੀ ਕਿ ਮੈਂ ਪਿੰਡ ਦਾ ਮੌਜੂਦਾ ਸਰਪੰਚ ਹਾਂ, ਅਸੀਂ ਇਹਨਾਂ ਨੂੰ ਕਿਹਾ ਵੀ ਨਸ਼ੇ ਬੰਦ ਕਰੋ, ਉਹਦੇ ਤਹਿਤ ਇਹ ਤਾਂ ਸਾਡੇ ਤੇ ਹਮਲਾ ਕੀਤਾ। SHO ਸਾਹਿਬ ਨੇ ਚਲੋ ਸਾਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਬਚਾਅ ਹੋ ਗਿਆ। ਆਪਾਂ ਉੱਥੋਂ ਆ ਗਏ। ਰਾਸਤੇ ਦੇ ਵਿੱਚ ਆਉਂਦਿਆਂ ਜਦੋਂ ਅਸੀਂ ਆ ਰਹੇ ਸੀ, ਜਦੋਂ ਪਿੰਡ ਕੋਹਾਲੀ 'ਚ ਆਪਾਂ ਐਂਟਰ ਕੀਤਾ, ਗੱਡੀ ਤੇ ਮੇਰਾ ਸਾਥੀ ਉਤਰਿਆ ਮਨਵੀਰ ਸਿੰਘ। ਜਦੋਂ ਉਹ ਉਤਰਿਆ, ਇਹਨਾਂ ਨੇ ਉਸੇ ਵੇਲੇ ਉੱਤੇ ਹਮਲਾ ਕਰਤਾ। ਜਿੰਨੇ ਚਿਰ ਨੂੰ ਅਸੀਂ ਉਤਰੇ ਹਾਂ, ਇਹ ਹਮਲਾ ਕਰਕੇ ਤੇ ਉਸੇ ਵੇਲੇ ਵਾਪਸ ਭੱਜ ਗਏ। ਮੈਂ ਇਹੋ ਹੀ ਮੰਗ ਕਰਦਾ ਵਾਂ, ਵਾਰ-ਵਾਰ ਇਹੋ ਗੱਲ ਕਹਿਣਾ ਵੀ CM ਸਾਹਿਬ ਕੋ ਵੀ ਇਹੋ ਮੰਗ ਕਰਦਾ ਵਾਂ, SSP ਸਾਹਿਬ ਨੂੰ ਦਿਹਾਤੀ ਨੂੰ ਬੇਨਤੀ ਕਰਦਾ ਵਾਂ ਕਿ ਇਹਨਾਂ ਤੇ ਸਖਤ ਐਕਸ਼ਨ ਲਿਆ ਜਾਵੇ। ਇਹਨਾਂ ਦੀਆਂ ਡਿਟੇਲਾਂ ਚੈੱਕ ਕੀਤੀਆਂ ਜਾਣ, ਇਹ ਕੀ ਕਰਦੇ ਆ। ਇਹ ਮਤਲਬ ਜੇ ਸਾਨੂੰ ਨਸ਼ਾ, ਆਪਾਂ ਨਸ਼ਾ ਵੇਚਣ ਵਾਲੀ ਜਿਹੜੀ ਆਵਾਜ਼ ਉਠਾਈ ਹੈ, ਜੇ ਸਾਡੀ ਇੱਦਾਂ ਆਵਾਜ਼ ਦਬਾਉਂਦੇ ਰਹੇ ਤੇ ਆਪਾਂ ਕਈਆਂ ਘਰ ਜਿਹੜੇ ਆ ਉੱਜੜਦੇ ਵੇਖਾਂਗੇ, ਕਈਆਂ ਮਾਵਾਂ ਦੀਆਂ ਜਿਹੜੀਆਂ ਕੁੱਖਾਂ ਸੁੰਨੀਆਂ ਹੁੰਦੀਆਂ ਵੇਖਾਂਗੇ ਤੇ ਕਈ ਜਿਹੜੀਆਂ ਭੈਣਾਂ ਵਾ ਸਾਡੀਆਂ ਵਿਧਵਾ ਹੁੰਦੀਆਂ ਵੇਖਾਂਗੇ ਆਪਾਂ, ਸਿਰਫ ਇਹ ਚੰਦ ਬੰਦਿਆਂ ਕਰਕੇ।
ਗਲ ਗੁਲ ਪੈਣ ਵਾਲੀ ਗੱਲ ਤੇ ਕੋਈ ਨਹੀਂ ਹੋਈ। ਆਪਣਾ ਨਾ ਸੱਜਣ ਮਿੱਤਰ ਆ ਅਭਿਸ਼ੇਕ ਮੁੰਡਾ, ਉਹਦੇ ਨਾਲ ਇਹਨਾਂ ਦੀ ਪੁਰਾਣੀ ਰੰਜਿਸ਼ ਸੀ ਕੋਈ ਗਲੀ ਗੁਲੀ ਬਣਾਉਣ ਨੂੰ ਲੈ ਕੇ, ਤੇ ਉਹਦੇ ਨਾਲ ਇਹਨਾਂ ਦੀ ਦੋ ਤਿੰਨ ਵਾਰੀ ਤੂੰ ਤੂੰ ਮੈਂ ਮੈਂ ਵੀ ਹੋਈ ਹੈ ਪਿੰਡ ਦੇ ਵਿੱਚ, ਤੇ ਉਹਦੇ ਨਾਲ ਇਹਨਾਂ ਦੀ ਰੰਜਿਸ਼ ਸੀ। ਤੇ ਉਹ ਸਾਡੇ ਨਾਲ ਅੰਮ੍ਰਿਤਸਰ ਆਪਾਂ ਗਏ ਆ ਚਾਵਲਾ ਚਿਕਨ ਤੇ, ਤੇ ਉੱਥੇ ਇਹਨਾਂ ਨੇ ਉਹ ਸਾਡੇ ਨਾਲ ਹੀ ਤੇ ਇਹ ਵੇਖ ਕੇ ਤੇ ਉਹਦੇ ਗਲ ਪੈ ਗਏ ਆ ਤੇ ਉੱਥੇ ਚਲੋ ਅਸੀਂ ਛਡਾ ਛਡੂ ਦਿੱਤਾ ਵਾ। ਤੇ ਉਸ ਤੋਂ ਬਾਅਦ ਉਹ ਤੇ ਮੈਂ ਅਸੀਂ ਪਿੰਡ ਨੂੰ ਆ ਰਹੇ ਹਾਂ ਰਾਤ 12 ਕੁ ਵਜੇ ਕਰੀਬ, ਤੇ ਖਿਆਲੇ ਤੋਂ ਅੱਗੇ ਆ ਕੇ ਇਹਨਾਂ ਨੇ ਗਾੜੀ ਗੱਡੀ ਲਾ ਕੇ ਤੇ ਚਾਰ ਜਣੇ ਇਹ ਹੀ ਦੂਜਾ ਤੇ ਉਹਨੂੰ ਅਭੀ ਨੂੰ ਲਾ ਕੇ ਤੇ ਮੈਂ ਥੋੜਾ ਭੱਜ ਕੇ ਅੱਧਾ ਕਿੱਲਾ ਪਛਾਂ ਹੋ ਗਿਆ ਵੀ ਜਦੋਂ ਉਹਨਾਂ ਕੋਲ ਹਥਿਆਰ ਤੇ ਹੋਰੀ ਤੇ ਮੈਂ ਥੋੜਾ ਅੱਧਾ ਕਿੱਲਾ ਭੱਜ ਕੇ ਪਛਾਂ ਹੋ ਗਿਆ ਵਾਂ ਤੇ ਇਹ ਉਹਦੇ ਦਾਤਰ ਦੂਤਰ ਕਿਰਪਾਨਾਂ ਕਪੂਨਾਂ ਮਾਰਨ ਡੈ ਪਏ ਆ। ਉਹ ਜਦੋਂ ਬੇਹੋਸ਼ ਹੋ ਕੇ ਡਿੱਗ ਪਿਆ ਵਾ ਤੇ ਇਹ ਫਿਰ ਛੱਡ ਕੇ ਭੱਜ ਗਏ ਆ। ਤੇ ਉਸ ਤੋਂ ਬਾਅਦ ਫਿਰ ਉਹਨੂੰ ਮੈਂ ਪਾ ਕੇ ਨਾਲ ਗੱਡੀ ਦੀ ਮਗਰਲੀ ਸੀਟ 'ਤੇ ਤੇ ਫਿਰ ਮੈਂ ਲੈ ਆਇਆ ਉਹਨੂੰ। ਅਸੀਂ ਆਪਣੇ ਲੋਪੋਕੇ ਥਾਣੇ ਦਰਖਾਸਤ ਦਿੱਤੀ ਹੈ ਜੀ।
ਕੋਈ ਕਾਰਵਾਈ ਹੋਈ ਕੀਤੀ ਕੋਈ ਕੀ ਕੀਤਾ ਪੁਲਿਸ ਨੇ?
ਅਜੇ ਤਾਂ ਕੋਈ ਪੁਲਿਸ ਨੇ ਅਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਜੀ ਕੀਤੀ। ਸਾਡੀ ਦਰਖਾਸਤ ਉੱਦਾਂ ਦੀ ਉੱਦਾਂ ਪਈ ਹੈ ਜੀ। ਨਾ ਇਹਨਾਂ ਦੇ ਕੋਈ ਘਰੇ ਰੇਡ ਮਾਰੀ ਆ ਤੇ ਨਾ ਕਿਸੇ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ ਅਜੇ ਤੱਕ। ਸਗੋਂ ਸਾਡੇ ਖਿਲਾਫ ਝੂਠੀ ਛੱਬੀ ਬਣਾ ਕੇ ਤੇ ਹੁਣ ਨਾਟਕ ਕਰਨ ਡਏ ਆ ਬਸ।
ਹੋਇਆ ਜੀ, ਕੀ ਮਸਲਾ ਜੀ?
ਇਹ ਝਗੜਾ ਹੋਇਆ ਜੀ, ਦੋਵਾਂ ਪਾਰਟੀਆਂ ਦੀਆਂ ਦਰਖਾਸਤਾਂ ਆਈਆਂ ਨੇ ਤੇ ਦੋਵਾਂ ਪਾਰਟੀਆਂ ਦਾ ਇੱਕ ਇੱਕ ਬੰਦਾ ਜ਼ਖਮੀ ਹੋਇਆ, ਮਾੜੀ ਮਾੜੀ ਮਾਮੂਲੀ ਸੱਟਾਂ ਲੱਗੀਆਂ ਤੇ ਜੈਸੀ ਸੂਰਤ ਹੋਏਗੀ ਵੈਸੇ ਕਾਰਵਾਈ ਕਰ ਦਿੱਤੀ ਜਾਏਗੀ ਜੀ।